ਫਗਵਾੜਾ ਦੇ ਬੱਸ ਸਟੈਂਡ ਨਜ਼ਦੀਕ ਸਥਿਤ ਮਾਲ ਗੋਦਾਮ ਰੋਡ ਤੇ ਸਥਿਤ ਬੀਤੀ ਰਾਤ ਚੋਰਾਂ ਵੱਲੋਂ ਚੋਰੀ ਕਰਨ ਦੀ ਅਸਫਲ ਕੋਸ਼ਿਸ਼ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਚੋਰੀ ਦੀ ਇਹ ਵਾਰਦਾਤ ਦੁਕਾਨ ਦੇ ਬਾਹਰ ਸੌਂ ਰਹੇ ਵਿਅਕਤੀ ਦੀ ਦਲੇਰੀ ਸਦਕਾ ਟਲ ਗਈ ਤੇ ਚੋਰ ਜਾਂਦੇ ਸਮੇਂ ਉਕਤ ਵਿਅਕਤੀ ਦੇ ਥੱਪੜ ਮਾਰ ਕੇ ਫਰਾਰ ਹੋ ਗਏ।
ਮੈਂ ਨਰੇਸ਼ ਕੁਮਾਰ ਜੀ।
ਹਾਂਜੀ ਨਰੇਸ਼ ਕੁਮਾਰ ਜੀ, ਕੀ ਮਾਮਲਾ ਕੀ ਹੈ ਜਿਹੜਾ ਇਹ?
ਮੈਂ ਜੀ ਇਹਨਾਂ ਦੀ ਗੁਪਤ ਦੁਕਾਨ ਦੇ ਮੂਹਰੇ ਪੈਂਦਾ ਹੁੰਦਾ ਆ ਮੈਂ ਰਾਤ ਨੂੰ, ਅਤੇ ਰਾਤੀ ਦੋ ਬੰਦੇ ਆਏ, ਦੋ ਮੁੰਡੇ ਗੁੰਡੇ, ਤਾਂ ਮੈਨੂੰ ਕਹਿੰਦੇ ਇਹ ਜਿੰਦੇ ਹਿਲਾਉਣ ਲੱਗ ਗਏ। ਮੈਂ ਕਿਹਾ ਕਿਉਂ ਜਿੰਦੇ ਹਿਲਾਉਂਦੇ ਓਏ?
ਹੂੰ।
ਕਹਿੰਦੇ ਅਸੀਂ ਬੜੇ ਦੁਖੀ, ਸਾਨੂੰ ਤੰਗ ਨਾ ਕਰ। ਅਤੇ ਫਿਰ ਉੱਪਰ ਦੀ ਚੜ੍ਹ ਕੇ ਝਾਤੀਆਂ ਮਾਰਨ ਲੱਗ ਗਏ। ਅਤੇ ਰਾਤ ਨੂੰ ਮੈਂ ਕਿਹਾ ਵੀ ਤੁਸੀਂ ਕਿਉਂ ਕਾਹਦੇ ਹਿਲਾਉਂਦੇ, ਮੈਨੂੰ ਜ਼ਿੰਮੇਵਾਰੀ ਦੇ ਕੇ ਗਿਆ ਆ। ਅਤੇ ਫਿਰ ਬਾਅਦ 'ਚ ਉਹਨੇ ਆਪਣੇ ਇੱਥੋਂ ਰਾਡ ਕੱਢੀ ਪੈਂਟ 'ਚੋਂ ਅਤੇ ਇਹਨੂੰ ਤੋੜਿਆ, ਇਹਨੂੰ ਤੋੜ ਕੇ, ਇਹਦੀ ਤੋੜ ਕੇ, ਅਤੇ ਫਿਰ ਵੀ ਝਾਤੀਆਂ ਮਾਰਨੋਂ ਹਟੇ ਨਾ। ਅਤੇ ਮੈਂ ਦਬਕੇ ਦੁਬਕੇ ਮਾਰੇ ਅਤੇ ਮੈਂ ਕਿਹਾ ਮੈਂ ਕਰਦਾ ਪੁਲਿਸ ਰਿਪੋਰਟ। ਉਹ ਫਿਰ ਦੋ ਤਿੰਨ ਚਪੇੜਾਂ ਮੇਰੇ ਮਾਰ ਕੇ ਭੱਜ ਗਏ।
ਕਿੰਨੇ ਵਿਅਕਤੀ ਸੀਗੇ?
ਦੋ ਜਣੇ।
ਕਿੰਨੇ ਕੁ ਵਜੇ ਹੋਇਆ ਜੀ ਇਹ ਹਾਦਸਾ?
ਇਹ 2:30-3 ਕੁ ਵਜੇ।
ਤੁਸੀਂ ਮਾਲਕਾਂ ਨੂੰ ਸੂਚਿਤ ਕੀਤਾ ਸੀਗਾ?
ਮਾਲਕ ਨੂੰ ਨਹੀਂ ਸੋਚੀ ਕਿ ਮੇਰੇ ਕੋਲ ਮੋਬਾਈਲ ਵੀ ਹੈ ਨਹੀਂ, ਮੈਂ ਤਾਂ ਉੱਦਾਂ ਹੀ ਡਰਾਵਾ ਦਿੱਤਾ ਸੀ ਉਹਨਾਂ ਨੂੰ।
ਹਾਂ, ਅਤੇ ਮਾਲਕਾਂ ਨੂੰ ਸਵੇਰੇ ਆਏ ਆ?
ਹਾਂ, ਸਵੇਰੇ ਆ ਕੇ ਦੱਸਿਆ ਇਹਨਾਂ ਨੂੰ। ਹਾਂਜੀ, ਨੁਕਸਾਨ ਨਹੀਂ ਹੋਇਆ।
ਕੋਈ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ? ਤੁਹਾਡਾ ਤਾਂ ਨਹੀਂ ਕੋਈ ਨੁਕਸਾਨ ਕਰਕੇ ਗਏ?
ਨਹੀਂ, ਮੇਰੇ ਦੋ ਤਿੰਨ ਚਪੇੜਾਂ ਜ਼ਰੂਰ ਮਾਰੀਆਂ ਅਤੇ ਮੇਰਾ ਬਚਾਅ ਹੋ ਗਿਆ।
ਮੇਰਾ ਨਾਮ ਵਿਪੁਲ ਗੁਪਤਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਮਾਲ ਗੋਦਾਮ ਰੋਡ 'ਤੇ ਜਿਹੜਾ ਅੱਜ ਖੜ੍ਹੇ ਦੁਕਾਨ ਦੇ ਬਾਹਰ?
ਸਰ ਜੀ, ਇਹ ਬੰਦਾ ਸਾਡੀ ਦੁਕਾਨ ਦੇ ਬਾਹਰ ਰਾਤ ਨੂੰ ਸੌਂਦਾ ਵਾ। ਇਹ ਰਾਤੀ ਸੁੱਤਾ ਸੀਗਾ ਤੇ ਬੰਦੇ ਆਏ ਆ, ਰੋਡ ਨਾਲ ਇਹ ਸਾਡਾ ਟੀਨ ਪਾੜ ਗਏ ਰਾਤੀ, ਤੇ ਇਸ ਬੰਦੇ ਨੇ ਦਬਕਾ ਦੁਬਕਾ ਮਾਰਿਆ ਤੇ ਉਹ ਭੱਜ ਗਏ ਜੀ।
ਅਤੇ ਇਹਨਾਂ ਦਾ ਨਾਂ ਕੀ ਹੈ ਜੀ?
ਚਪੇੜਾਂ ਵੀ ਮਾਰੀਆਂ ਮੈਂ।
ਇਹਨਾਂ ਨਰੇਸ਼ ਕੁਮਾਰ ਸੂਦ ਹੈ ਜੀ ਇਹਨਾਂ ਦਾ ਨਾਂ।
ਨਰੇਸ਼ ਕੁਮਾਰ।
ਇਹਨੂੰ ਕੁੱਟਿਆ ਵੀ, ਚਪੇੜਾਂ ਵੀ ਮਾਰੀਆਂ ਇਹਦੇ।
ਹਾਂ, ਦੋਨੋਂ 2:30 ਕੁ ਵਜੇ ਦੀ ਗੱਲ।
ਕਿੰਨੇ ਵਿਅਕਤੀ ਸੀਗੇ ਜੀ?
2:30-3 ਵਜੇ ਦੀ ਗੱਲ ਹੈ ਜੀ।
ਵਿਅਕਤੀ ਕਿੰਨੇ ਆਏ ਸੀਗੇ ਜੀ?
ਦੋ ਵਿਅਕਤੀ ਆਏ ਸੀ ਜੀ, ਲੰਬੇ ਲੰਬੇ ਸੀਗੇ ਜੀ।
ਕਾਹਤੇ ਕਾਹਤੇ, ਮੋਟਰਸਾਈਕਲ ਵਗੈਰਾ 'ਤੇ?
ਨਹੀਂ, ਪੈਦਲ ਸੀਗੇ ਜੀ।
ਨਹੀਂ, ਪੈਦਲ ਨਹੀਂ।
ਕੋਈ ਕੈਮਰੇ ਕੂਮਰੇ 'ਚ ਆਏ ਬੰਦੇ?
ਨਹੀਂ ਜੀ।
ਅਤੇ ਜਿੱਦਾਂ ਇੱਥੇ ਮਤਲਬ ਕਿ ਚੋਰੀ ਦੀਆਂ ਵਾਰਦਾਤਾਂ ਬੜੀਆਂ ਹੋ ਰਹੀਆਂ ਵਾ, ਹਰ ਮਤਲਬ ਕਿ ਮਹੀਨੇ ਦੋ ਮਹੀਨਿਆਂ ਬਾਅਦ ਕੋਈ ਨਾ ਕੋਈ ਚੋਰੀ ਹੋ ਜਾਂਦੀ ਆ, ਅਤੇ ਪੁਲਿਸ ਕੰਪਲੇਂਟ ਵਗੈਰਾ ਕੀਤੀ ਤੁਸੀਂ ਆ?
ਹਾਂਜੀ। ਨਹੀਂ ਜੀ ਨਹੀਂ, ਹਜੇ ਨਹੀਂ ਕੀਤੀ, ਕਰਾਂਗੇ ਜੀ।
ਹਾਂਜੀ, ਕੋਈ ਆਪਣਾ ਨੁਕਸਾਨ ਵਗੈਰਾ ਸਰ?
ਕਰਾਂਗੇ ਕੰਪਲੇਂਟ। ਨਹੀਂ, ਨੁਕਸਾਨ ਕੋਈ ਨਹੀਂ ਹੋਇਆ ਜੀ, ਪਰ ਇਸ ਬੰਦੇ ਨੇ ਸਾਡਾ ਬਚਾਅ ਕੀਤਾ ਰਾਤ ਨੂੰ ਤੇ ਉਸ ਕਰਕੇ ਸਾਡੀ ਦੁਕਾਨ ਦਾ ਬਚਾਅ ਹੋ ਗਿਆ ਜੀ।
ਹਾਂਜੀ, ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਆਹੀ ਕਰਦੇ ਜੀ, ਫਗਵਾੜੇ ਚੋਰੀ ਦੀ ਵਾਰਦਾਤਾਂ ਤੇ ਨੱਥ ਪਾਈ ਜਾਵੇ ਜੀ।
ਹਾਂਜੀ, ਅਤੇ ਕਿਸ ਰੋਡ ਦੇ ਉੱਪਰ ਦੁਕਾਨ ਹੈ?
ਮਾਲ ਗੋਦਾਮ ਰੋਡ, ਨੀਅਰ ਬੱਸ ਸਟੈਂਡ। ਹਾਂਜੀ।